ਸਿੰਘ ਗੱਜੇ ਲੰਡੀ ਪੁੱਛੀ ਭੱਜੇ।
ਭੱਜਦਿਆਂ ਨੂੰ ਰਾਹ ਨਾ ਲੱਭੇ।
ਲੱਭੇ।
ਸੱਜਣੇ ਨਾਲੇ ਵੱਜੇ ਖੱਬੇ।
ਆ ਪੱਗਾਂ ਦਾ ਕੋਚ ਆ ਜੀ। ਸਿੱਧੂ ਮੂਸੇਵਾਲਾ ਲੈਜੈਂਡ। ਇਹੋ ਜਿਹਾ ਕਿਹੜਾ ਥਾਂ ਆ ਜਿੱਥੇ ਇਹਦੀ ਫੋਟੋ ਨਹੀਂ ਪਈ, ਜਿੱਥੇ ਇਹਦਾ ਨਾਮ ਨਹੀਂ ਚੱਲਦਾ। ਰੀਪਰ ਲੈਣਾ ਓਏ?
ਨਾ, ਵਧੀਆ ਕੰਪਨੀ ਦੀ ਨੇ।
ਕਿੱਲਾ ਤੇਰੇ ਲਵੇ ਡੂੜਾ। ਰੀਪਰ ਕੀ ਕਰੇਗਾ? ਹੈਂ?
ਸੰਦ 20-20 ਲੱਖ ਵਾਲੇ ਦੇਖੀ ਜਾਂਦਾ।
ਸੰਦ 20-20 ਲੱਖ ਵਾਲੇ ਦੇਖੀ ਜਾਂਦਾ ਤੂੰ।
ਕਿੱਲਾ ਡੂੜਾ।
ਹਾਂ। ਆਹ ਮੁੰਡਾ ਪਹਿਲਾਂ ਬੜਾ ਸੋਹਣਾ ਹੁੰਦਾ ਸੀਗਾ ਬਈ। ਇਹ ਤੇ ਪੈਂਡਰਮ ਅਸਰ ਕਰ ਗਈ। ਪੈਂਡਰਮ ਆਉਂਦੀ ਹੁੰਦੀ ਸੀ ਇੱਕ 50 ਰੁਪਈਆਂ ਦੀ, ਉਹ ਲਾ ਕੇ ਸੌਂਦਾ ਹੁੰਦਾ ਸੀ ਇਹ। ਉਹ ਰਿਐਕਸ਼ਨ ਕਰ ਗਈ ਇਹਨੂੰ। ਹੁਣ ਐਂ ਜੇ ਹੋ ਗਿਆ। ਹੁਣ ਕਹਿੰਦਾ ਮੇਰਾ ਸ਼ੀਸ਼ੇ 'ਚ ਮੂੰਹ ਨਹੀਂ ਦੀਂਹਦਾ, ਕਹਿੰਦਾ ਕੱਲਾ ਪਰਨਾ ਤੇ ਕੱਪੜੇ ਦੀਂਹਦੇ ਨੇ। ਆਹ ਦੇਖ। ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ ਚੈਨਲ Amrit cheemaAla ਤੇ। ਹੁਣ ਆਪਾਂ ਚੱਲੇ ਹਾਂ ਅੱਜ ਮਸਤੂਆਣਾ ਸਾਹਿਬ ਮੇਲੇ ਤੇ, ਦਿਖਾਵਾਂਗੇ ਘੈਂਟ। ਧੁੰਦ ਬਾਹਲੀ ਆ ਮਿੱਤਰੋ। ਚੱਲੇ ਹਾਂ ਅੱਜ ਮਸਤੂਆਣਾ ਸਾਹਿਬ। ਮਸਤੂਆਣਾ ਸਾਹਿਬ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਬਾਬਾ ਜੀ ਦੇ। ਵਾਹਿਗੁਰੂ। ਇੱਧਰ ਬਾਬਾ ਜੀ ਦੀ ਫੋਟੋ ਆ ਗਈ। ਚੱਲੇ ਆ ਮਸਤੂਆਣਾ ਸਾਹਿਬ। ਕਿੱਧਰ ਦੀ ਚੱਲਾਂਗੇ ਆਪਾਂ? ਇਹ ਲੌਂਗੋਵਾਲ ਵੀ ਸ਼ਰੀਫ ਕਿੱਧਰ ਦੀ?
ਆਪਾਂ ਸ਼ਾਹਪੁਰ ਸ਼ੇਰੋਂ।
ਬੜਰੁੱਖਾਂ।
ਰੁੱਬਾਂ ਵਾਲਾ ਬੜਰੁੱਖਾਂ।
ਹਾਂ, ਉਧਰ ਦੀ ਵੀ ਠੀਕ ਆ। ਹਾਂ, ਤੇ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਗਾਹਾਂ ਦਿਖਾਈ ਚੱਲਾਂਗੇ।
ਉਵੇਂ ਵੀ ਬੁੱਕਦੇ ਆ, ਨੀਵਿਆਂ ਲਈ
ਝੁੱਕਦੇ ਆ, ਰੁਕਿਆ ਨਾ ਰੁਕਦੇ ਆ, ਤਾਂ ਹੀ ਗੁੱਡੀ ਚੜ੍ਹੀ ਆ।
ਤਿੰਨ ਚਾਰ
ਯਾਰ ਨੇ ਨੀ ਪੂਰੇ ਹਥਿਆਰ ਨੇ ਭਾਰ ਨੇ, ਉਹਨਾਂ ਲਈ ਗੋਬੜੀ ਆ।
ਤੇ ਵੈਰੀ ਗੋਡੇ PBX1 ਚਾਸੀ ਗੱਲਬਾਤ ਖਾਸੀ ਯਾਰੀ, ਪੂਰੀ ਬਦਮਾਸ਼ੀ।
ਤੇ ਬਾਕੀ ਆਪਣੇ ਕੱਲ ਭਾਨੇ ਸਿੱਧੂ ਬਾਈ ਦੇ ਹੱਕ 'ਚ ਵੀਡੀਓ ਪਾਈ ਸੀ।
ਓਏ, ਅੱਜ ਪਾ ਬਲੌਗ ਉਹ।
ਵਧੀਆ ਪਿਆਰ ਦਿੱਤਾ ਤੁਸੀਂ ਨੇ, ਤੇ ਆਪਾਂ ਬੋਲਿਆ ਕਰੋ ਭਾਨੇ ਸਿੱਧੂ ਬਾਈ ਦੇ ਹੱਕ 'ਚ। ਵਿਚਾਰਾ ਆਪਣੇ ਵਾਸਤੇ ਹੀ ਫਿਰਦਾ। ਠੰਡ ਬਾਹਲੀ ਆ ਓਏ ਬਾਬਿਓ, ਠੰਡ ਬਾਹਲੀ ਆ। ਠਾਰੀ ਚੜ੍ਹਦੀ ਆ ਠਾਰੀ। 20 ਰੁਪਈਆਂ ਦਾ ਤੇਲ ਪਵਾ ਲਿਆ ਇਹ ਮੋਟਰਸਾਈਕਲ 'ਚ। ਚੱਲਾਂਗੇ ਅਸੀਂ 20-20 ਦਾ ਇਕੱਠੇ ਕਰਕੇ ਰੁਪਈਏ।
ਤੇਲ ਤੀਹਾਂ ਦਾ।
ਤੀਹਾਂ ਵੀਹਾਂ ਦਾ ਤੇਲ ਪਵਾ ਕੇ ਜਾ ਰਹੇ ਹਾਂ ਜੀ। ਬਹੁਤ ਲੰਗਰ ਪਾਣੀ ਛਕ ਰਹੇ ਹਾਂ ਬਈ। ਇੱਧਰ ਲੰਗਰ ਲੱਗਿਆ ਹੋਇਆ, ਲੰਗਰ ਲਾਇਆ ਹੋਇਆ ਬਾਈ।
ਲੰਗਰ ਛਕ ਲਿਆ ਜੀ, ਹੁਣ ਚਾਲੇ ਪਾਤੇ ਦੁਬਾਰੇ ਸ਼ੇਰੋਂ ਤੋਂ। ਸ਼ੇਰੋਂ ਪਿੰਡ ਲੰਗਰ ਲੱਗਿਆ ਹੋਇਆ ਸੀ ਪਕੌੜਿਆਂ ਦਾ। ਪਕੌੜਿਆਂ ਨੂੰ ਦੇਖ ਕੇ ਤਾਂ ਸਾਡੀ, ਤੈਨੂੰ ਪਤਾ, ਲਾਰ ਡਿੱਗ ਜਾਂਦੀ ਹੈ। ਮਸਤ ਮਣੇ ਪਹੁੰਚ ਚੁੱਕੇ ਆ ਬਈ, ਮੱਥਾ ਟੇਕ ਕੇ। ਹੁਣ ਅੱਗੇ ਦਿਖਾਵਾਂਗੇ ਤੁਹਾਨੂੰ, ਪੂਰਾ ਮੇਲਾ ਦਿਖਾਵਾਂਗੇ ਅੱਜ ਮਸਤੂਆਣਾ ਸਾਹਿਬ ਦਾ, ਠੀਕ ਆ। ਇਕੱਠ ਘੱਟ ਆ ਹਨਾ ਓਏ, ਇਕੱਠ ਅੱਜ ਘੱਟ ਹੈ। ਆ ਹਜੇ ਲੱਗ ਰਹੇ ਨੇ ਇੱਧਰ, ਉੱਧਰ ਵੀ ਲੱਗ ਰਿਹਾ ਹਜੇ। ਇਕੱਠ ਅਸਲ ਯਾਰ ਕੱਲ੍ਹ ਨੂੰ ਹੋਊ। ਆ ਸਾਡਾ ਛੋਟਾ ਚਾਚਾ, ਇਹ ਛੋਟਾ ਚਾਚਾ ਗੈਂਗਸਟਰ ਰਿਹਾ ਪਹਿਲਾਂ ਇਹ, ਤੇ ਘੈਂਟ ਆ ਯਾਰ ਬੰਦਾ, ਦਿਲ ਦਾ ਹੀਰਾ ਬੰਦਾ ਯਾਰ, ਹੈਂ। ਇੱਕ ਇਹ ਆਪਣਾ ਗਏ ਵੀ ਨੋਕ ਨੋਕ ਬਾਈ ਦਾ ਚੈਨਲ ਹੈਗਾ, ਉਹ ਬਾਈ ਦੇ ਨਾਲ ਹੁੰਦਾ ਮੁੰਡਾ ਇਹ। ਇਕੱਠ ਬਹੁਤ ਆ ਸੰਗਤਾਂ ਦਾ, ਹੁਣ ਹੋਣ ਲੱਗ ਗਿਆ ਇਕੱਠ। ਕਿੱਧਰ ਚੱਲੀਏ? ਚੰਡੋਲਾਂ ਕਣੀ। ਦਵਾਏਗਾ ਝੂਟੇ ਸਾਡੇ ਵਾਲਾ? ਹੈਂ ਓਏ, ਦਵਾਏਗਾ ਝੂਟੇ? ਕਿਸ਼ਤੀ ਦੇਖੋ, ਡਬਲ ਆ ਪੂਰੀ ਓਏ, ਡਬਲ ਆ ਕਿਸ਼ਤੀ ਪੂਰੀ।
ਓਏ, ਆਹ ਵੱਡੀ ਨਹੀਂ ਲੱਗਦੀ ਸਾਡੇ ਵਾਲਾ ਓਏ।
ਇਹ ਖਾਲੀ ਆ, ਵੱਡੀ ਡਬਲ ਆ ਐਤਕੀਂ, ਤੈਨੂੰ ਦੱਸੀ ਆ ਨਾ। ਡਬਲ ਆ ਕੰਮ। ਚੜ੍ਹੇ ਘੱਟ ਨੇ ਜੀ ਯਾਰ। ਚੰਡੋਲ। ਕਿਵੇਂ ਲੈਣੇ ਨੇ ਝੂਟੇ?
ਕਿਸ਼ਤੀ ਦੇ ਸਾਡੇ ਵਾਲਾ।
ਹੈਂ?
ਦੱਬੀ ਫਿਰਦੇ ਨੇ ਟ੍ਰੇਨ।
ਹਾਂ, ਨੰਨੇ ਮੁੰਨੇ ਬੱਚੇ, ਬੱਚੇ ਟ੍ਰੇਨ ਦਾ ਆਨੰਦ ਮਾਣਦੇ ਹੋਏ।
ਓਏ ਓਏ, ਸਿੱਧੂ ਮੂਸੇਵਾਲਾ ਲੈਜੈਂਡ। ਇਹੋ ਜਿਹਾ ਕਿਹੜਾ ਥਾਂ ਆ ਜਿੱਥੇ ਇਹਦੀ ਫੋਟੋ ਨਹੀਂ ਪਈ, ਜਿੱਥੇ ਇਹਦਾ ਨਾਮ ਨਹੀਂ ਚੱਲਦਾ। ਬਾਬਾ ਜੀ, ਜੈਕਾਰਾ ਲਾਇਓ।
ਓ ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਿੰਘ ਗੱਜੇ, ਲੰਡੀ ਪੁੱਛੀ ਭੱਜੇ।
ਭੱਜਦਿਆਂ ਨੂੰ ਰਾਹ ਨਾ ਲੱਭੇ।
ਲੱਭੇ।
ਸੱਜੇ ਨਾਲੇ ਵੱਜੇ ਖੱਬੇ। ਹਾਂ। ਅਮਰੀਕਾ ਵਾਲੇ, ਕੈਨੇਡਾ ਵਾਲੇ ਜਾ ਰਹੇ, ਜਾ ਰਹੇ, ਜਾ ਰਹੇ, ਜਾ ਰਹੇ, ਜਾ ਰਹੇ। ਅਰੇ ਲੰਡਨ, ਲੰਡਨ, ਲੰਡਨ। ਅੱਗੇ, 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 ਅੱਗੇ। ਓਏ, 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 ਅੱਗੇ, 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 ਜਾ ਰਹੇ। ਅਮਰੀਕਾ ਵਾਲੇ, ਕੈਨੇਡਾ ਵਾਲੇ ਜਾ ਰਹੇ, ਜਾ ਰਹੇ।
ਆਜੋ, ਆਜੋ ਓਏ ਕੈਨੇਡਾ ਵਾਲੇ, ਆਜੋ, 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 ਆਜੋ ਕੈਨੇਡਾ ਵਾਲੇ।
ਆਜੋ, ਮੁੜ ਜਾ ਕੈਨੇਡਾ ਹੋ ਜਾਓ।
ਹਾਂ।
ਲੰਡਨ ਦਾ ਨਹੀਂ ਆਣਾ।
ਅਸੀਂ ਤਾਂ ਪਹੁੰਚ ਗਏ ਬਾਬਿਓ। ਕੈਨੇਡਾ ਦੀ ਖੇਡ ਆ, ਕੈਨੇਡਾ ਦੀ ਖੇਡ ਆ ਬਾਬਿਓ। ਜਿਹੜਾ ਖੜ ਗਿਆ ਕਿੰਨੇ ਮਿੰਟ? ਜਿਹੜਾ 90 ਮਿੰਟ ਖੜ ਗਿਆ, ਉਹਨੂੰ ਇਨਾਮ 500 ਰੁਪਿਆ ਬਾਬੇ, 50 ਰੁਪਏ ਟਿਕਟ ਆ। ਮੁੰਡਾ ਜਿੱਤੂਗਾ, ਜਿੱਤੂਗਾ। ਦੇਖੋ ਕੀ ਬਣਦਾ।
ਕਿੱਥੇ ਵਗ ਗਿਆ ਆਪਣਾ? ਉਹ ਜਵਾਕ ਜਿਹਾ ਕਿੱਥੇ ਵਗ ਗਿਆ?
ਉਹ ਜਵਾਕ ਆਪਣਾ।
ਇਹਨੂੰ ਐਂ ਕਰੋ, ਆਪਦਾ ਬੰਦਾ ਲਾ ਕੇ ਰਖਾਓ। ਇਹਨੂੰ ਐਂ ਕਰੋ, ਆਪਦਾ ਬੰਦਾ ਲਾਓ।
ਆ ਬੈਰਿੰਗ ਪਾਇਆ ਹੋਇਆ ਇਹ ਚ, ਘੁੰਮਦੀ ਐ, ਤਾਂ ਕਰਕੇ ਨਹੀਂ ਖੜਿਆ ਜਾਂਦਾ। ਮੰਨ ਕੇ ਚੱਲੋ, ਫੁੱਦੂ ਬਣਾਉਣ ਵਾਲਾ ਕੰਮ ਹੀ ਆ ਇਹ। ਐ ਮੰਨ ਲਓ, ਕਿਸੇ ਤੋਂ ਨਹੀਂ ਖੜਿਆ ਜਾਂਦਾ। ਹਾਂਜੀ, ਆ ਹੱਥੀਂ ਬਣਾਈਆਂ ਹੋਈਆਂ ਤਸਵੀਰਾਂ, ਬਹੁਤ ਸੋਹਣੀ ਕਲਾ ਲੱਗੀ ਮੈਨੂੰ, ਵੀ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਬਹੁਤ ਸੋਹਣੇ ਢੰਗ ਨਾਲ ਬਣਾਈਆਂ ਹੋਈਆਂ ਨੇ ਪੈਨਸਲ ਨਾਲ। ਸਿੱਧੂ ਬਾਈ ਦੀ ਤਸਵੀਰ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਕਲਾ ਪ੍ਰਦਰਸ਼ਨੀ, ਮੁਸਾਫਿਰ ਇੰਕ ਟੈਟੂ ਸਟੂਡੀਓ, ਨਾਲ ਨੰਬਰ ਵੀ ਦਿੱਤਾ ਹੋਇਆ। ਜੇ ਕਿਸੇ ਨੇ ਆਪਦੀ ਤਸਵੀਰ, ਵੀਰੇ ਜੀ, ਆਪਦੀ ਤਸਵੀਰ ਬਣਾਉਣੀ ਹੋਵੇ, ਬਣਾ ਦਿੰਦੇ ਹੋ?
ਹਾਂ ਜੀ, ਬਣਾ।
ਕੀ ਪ੍ਰਾਈਸ ਹੁੰਦਾ ਉਹਦਾ?
1500 ਸਟਾਰਟਿੰਗ ਹੈ ਵੀਰੇ।
1500, ਠੀਕ ਆ।
ਫੁੱਲ ਸਾਈਜ਼ ਹੋਊਗਾ, ਉਸ ਤੋਂ ਜੇ ਪਲੱਸ ਸਾਈਜ਼ ਲੈਣਾ ਤਾਂ ਉਹਦੇ ਚਾਰਜ ਅਲੱਗ ਹੋਣਗੇ।
ਠੀਕ ਆ ਵੀਰੇ, ਜਿਵੇਂ ਹੁਣ ਕਈ ਵਾਰ ਡਿਸਕਾਊਂਟ ਵਗੈਰਾ ਨਹੀਂ ਚੱਲਦਾ ਹੈਗਾ?
ਡਿਸਕਾਊਂਟ ਤਾਂ ਵੀਰੇ ਇਹ ਆ ਵੀ ਜੇ ਜ਼ਿਆਦਾ ਜਾਣੇ ਬਣਵਾਉਣਗੇ, ਫਿਰ ਆਪਾਂ ਡਿਸਕਾਊਂਟ ਕਰਾਂਗੇ।
ਠੀਕ ਹੈ ਵੀਰੇ, ਬਾਕੀ ਤੁਹਾਡਾ ਨੰਬਰ ਦਿਖਾਤਾ, ਕਈ ਵਾਰ ਕੋਈ ਕੰਟੈਕਟ ਕਰਦਾ ਆਪਣਾ ਦੇਖਣ ਵਾਲਾ, ਹਨਾ। ਓਕੇ ਵੀਰ, ਧੰਨਵਾਦ ਬਾਈ।
ਆ ਰੀਪਰ ਲੈ ਲਓ ਜੀ, ਜੇ ਲੈਣੇ ਨੇ। ਰੀਪਰ ਲੈਣਾ ਓਏ?
ਨਾ, ਵਧੀਆ ਕੰਪਨੀ ਦੀ ਨੇ।
ਕਿੱਲਾ ਤੇਰੇ ਲਵੇ ਡੂੜਾ। ਰੀਪਰ ਕੀ ਕਰੇਗਾ? ਹੈਂ?
ਸੰਦ 20-20 ਲੱਖ ਵਾਲੇ ਦੇਖੀ ਜਾਂਦਾ।
ਸੰਦ 20-20 ਲੱਖ ਵਾਲੇ ਦੇਖੀ ਜਾਂਦਾ ਤੂੰ।
ਕਿੱਲਾ ਡੂੜਾ।
ਧਰਨਾ ਚੱਲਦਾ ਆਪਣੇ ਕਿਸਾਨਾਂ ਦਾ ਮੇਲੇ ਦੇ ਵਿੱਚ ਹੀ। ਸੜਕਾਂ ਰੋਕਤੀਆਂ ਤੇਰੇ ਯਾਰਾਂ ਨੇ, ਸੜਕਾਂ ਰੋਕਤੀਆਂ ਪੂਰੀਆਂ। ਆਹ ਲਾਤਾ ਦੇਖ, ਜਾਊਂਗਾ ਜਾਊਂਗਾ ਲਾਤਾ। ਹੋਰ ਦੇਖੋ, ਆਹ ਦੇਖੋ, ਧਰਨਾ ਲਾ ਰੱਖਿਆ ਆਪਣੇ ਭਰਾਵਾਂ ਨੇ, ਕਿਸਾਨ ਭਰਾਵਾਂ ਨੇ।
ਸਾਡਾ ਵੀਰਾਂ ਦਾ, ਭਾਈਆਂ ਦਾ, ਕਿਸਾਨ ਹੈ ਚਾਹੇ ਕੋਈ ਵੀ, ਸਾਰੇ ਕਿਸਾਨ ਨੇ।
ਜ਼ਿੰਦਗੀ ਦੇ ਨਜ਼ਾਰੇ ਲਿਆ ਕਰੋ। ਠੀਕ ਹੈ? ਕੰਮ ਕੁੰਮ ਵੀ ਹੁੰਦੇ ਰਹਿੰਦੇ ਨੇ, ਆਪਾਂ ਕੰਮ ਵੀ ਕਰਦੇ ਆ, ਕੋਈ ਚੱਕਰ ਨਹੀਂ। ਹਾਂ, ਜੱਗ ਜਾਂਦੇ ਨੇ, ਮੇਲੇ ਹੁੰਦੇ ਨੇ ਯਾਰ, ਉਹ ਨਜ਼ਾਰੇ ਲਿਆ ਕਰੋ। ਤਿੰਨੇ ਦਿਨ ਆਵਾਂਗੇ ਬਾਈ, ਵਲੌਗ ਤਾਂ ਜੀ ਇੱਕ ਦਿਨ ਹੀ ਬਣਾਵਾਂਗੇ, ਤਿੰਨੇ ਦਿਨ ਆਵਾਂਗੇ ਆਪਾਂ ਨੂੰ। ਵਲੌਗ ਤਾਂ ਇੱਕ ਦਿਨ ਹੀ ਬਣੂਗਾ ਅੱਜ ਦਾ। ਤੇ ਉੱਧਰ ਦਰਸ਼ਕਾਂ ਨੂੰ ਕਰਦੇ ਸਤਿ ਸ੍ਰੀ ਅਕਾਲ। ਲੋ ਬਈ, ਸਾਡੇ ਬੰਦੇ ਨੂੰ ਠੰਡ ਲੱਗ ਰਹੀ ਸੀ, ਹੁਣ ਜ਼ੋਰ ਮਾਰ ਰਿਹਾ ਹੈ।
ਗਰਮੀ ਗਰਮੀ ਕਰ ਦਾਂਗੇ, ਦੇਖੀ ਜਾ।
ਹਥੌੜਾ ਦੇਖੋ ਕਿਹੜੇ ਹਿਸਾਬ ਨਾਲ ਸੱਟ ਪੈਂਦੀ ਆ। ਇੱਥੇ, ਇੱਥੇ ਕੈਨੇਡਾ, ਇੱਥੇ ਆਸਟ੍ਰੇਲੀਆ, ਇੱਥੇ ਦੁਬਈ। ਹਾਂ,
ਇੱਥੇ ਬਣਾ, ਹੋਰ ਬਣਾ। ਇੱਥੇ ਅਮਰੀਕਾ, ਉਰੇ ਕੈਨੇਡਾ।
ਲੈ ਗਈ ਠੰਡ ਓਏ।
ਉਰੇ।
ਬਸ, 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 ਬਸ।
ਓਕੇ, ਗਰਮੀ ਲੱਗਦੀ ਆ ਹੁਣ। ਪੂਰਾ ਸੈੱਟ ਹੈ ਸਰੀਰ।
ਆ ਸਵਰਾਜ ਵਾਲਾ ਦਾ ਨਵਾਂ ਨਵਾਂ ਰੰਗ ਲੱਗਦਾ।
ਹੈ ਸਾਡਾ ਲੀਵਰ ਲੂਵਰ ਇਹਦੇ। ਆਹ ਗੇਅਰ ਉਰੇ ਵਧੀਆ ਦਿੱਤਾ।
ਆ ਪਹਿਲਾਂ ਵੀ ਆਇਆ ਵੀ ਆਹ ਰੰਗ ਚ, ਤੇ ਨਵਾਂ ਰੰਗ ਹੀ ਆ ਨਾ ਇਹ। ਨਵਾਂ ਰੰਗ ਆਇਆ ਬਾਈ। 4x4। ਇੱਕ ਇੱਧਰ ਆ ਗਿਆ 744। ਹੈਂ? 4 ਸਟਾਰ। ਕਿਉਂ ਓਏ?
ਇਹਦੇ ਦੂਜਾ ਦੇਣਾ ਤੀ ਕਲੱਚ, ਦੂਜੇ ਦੇਣੇ ਤੀ।
ਕਿਹੜੇ?
ਪੈਡਲਾਂ ਵਾਲੇ ਦੇਣੇ ਤੀ, ਆਹ ਤਾਂ।
ਹਾਂ।
ਇਹਦੇ ਕਲੱਚ ਪੈਡਲ ਵਾਲਾ ਦੇਣਾ ਤੀ।
ਚੱਲੀਏ।
ਚੱਲਣਾ ਹੀ ਪਊ।
ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਸੰਤਾਂ ਦੀ ਤਸਵੀਰ।
ਉਹ ਲਾ ਲਓ ਪੀਰਾਂ ਦੇ ਭੱਠੇ, ਜਿਹੜਾ ਵੀ ਅੱਜ ਮਾਈ ਦਾ ਲਾਲ ਬਨੇਰੇ ਉੱਚਾ ਹੋਵੇ, ਸੁੱਤਾ ਨਾ ਜਾਵੇ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੁਕਮ ਦੀ ਦੇਰੀ ਸੀ।
ਅੱਜ ਫੇਰ ਤੂੰ ਹੋ, ਅੱਜ ਫੇਰ ਤੂੰ ਪਰ ਕਰੀ ਸਾਂਭਦਾ, ਉਹ ਮਾਨ ਸਿੰਘ ਵਾਲੀ ਕਿਰਪਾਨ।
ਆ ਪੱਗਾਂ ਦਾ ਕੋਚ ਆ ਜੀ, ਦਸਤਾਰ ਸਿਖਾਉਂਦਾ ਮੁੰਡਾ, ਉਹ ਘੈਂਟ ਬੰਨ੍ਹਦਾ, ਮਜ਼ਾਕ ਨਾ ਮਜ਼ਾਕ ਰਿਹਾ। ਹੈਰੀ ਚੀਮਾ, ਅਕਾਲ ਅਕੈਡਮੀ ਚੀਮਾ ਦਾ ਵਿਦਿਆਰਥੀ, ਨਵੋਦਿਆਂ ਦੇ ਵਿੱਚ ਸਿਲੈਕਟ ਨਹੀਂ ਹੋਇਆ, ਪੜ੍ਹਨ 'ਚ ਤਾਂ ਨਲਾਇਕ ਹੀ ਆ।
ਮੈਨੇਜਰ ਹੈਗਾ ਗੈਸ ਏਜੰਸੀ 'ਚ ਪੜ੍ਹਨ 'ਚ।
ਗੈਸ ਏਜੰਸੀ 'ਚ ਮੈਨੇਜਰ ਹੈ, ਸਿਲੰਡਰ ਸਲੂੰਡਰ ਵੀ ਚੁਕਾ ਦਿੰਦਾ ਐਂ ਤਾਂ ਕਦੇ।
ਕਮੈਂਟ ਕਰਕੇ ਦੱਸਿਓ ਵੀ ਦਸਤਾਰ ਕਿਵੇਂ ਵਧੀਆ।
ਹਾਂ ਬਈ ਯਾਰ, ਮੈਂ ਯਾਰ ਕੈਮਰੇ ਦੇ ਵਿੱਚ ਇੰਨੀ ਘੈਂਟ ਆ ਰਹੀ ਹੈ ਨਾ। ਸਿਰਾ ਬਾਬੇ, ਸਿਰਾ, ਸਿਰਾ, ਸਿਰਾ।
ਆਪਣੀ ਪੱਗ ਵੀ ਦੇਖੋ।
ਦੇਖੋ ਬਾਬੇ, ਉਹ ਕਿਵੇਂ ਲੱਗਦੀ ਹੈ ਦਸਤਾਰ।
ਮੇਰੀ ਪੱਗ ਦੇਖ।
ਤੇਰੀ ਪੱਗ ਵੀ ਘੈਂਟ ਹੈ। ਹਾਂ। ਟਾਈਮ 4:30। ਲਓ ਮਿੱਤਰੋ, ਆਥਣ ਹੋ ਗਿਆ, ਹੁਣ ਚੱਲੇ ਆ ਪਿੰਡਾਂ ਨੂੰ। ਧੁੰਦ ਨਹੀਂ ਪਈ ਹੁਣ, ਸਵੇਰੇ ਬਾਹਲੀ ਧੁੰਦ ਸੀ, ਹੁਣ ਠੀਕ ਆ ਮੌਸਮ। ਜਾ ਰਹੇ ਆ ਬਈ ਹੁਣ ਘਰਾਂ ਨੂੰ। ਹਾਂਜੀ, ਆ ਗਏ ਘਰੇ ਆਪਾਂ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ।